ਅਬੋਹਰ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਰਾਮ ਰਾਮ ਜੀ। ਅੱਜ ਇੱਕ ਮੈਸੇਜ ਦੇਣ ਵਾਸਤੇ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ ਸਾਰੇ ਪਿੰਡਾਂ ਦੇ ਵੀਰਾਂ ਵਾਸਤੇ, ਜਿਹੜੇ ਪਿੰਡਾਂ ਜਿਹੜੇ ਪਿੰਡ ਸਾਡੇ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੇ ਮਕਾਨ ਨੁਕਸਾਨੇ ਗਏ ਹੈ ਜਾਂ ਭਾਰੀ ਬਾਰਿਸ਼ ਨਾਲ ਮਕਾਨ ਨੁਕਸਾਨੇ ਗਏ ਹੈ, ਉਹਨਾਂ ਵਾਸਤੇ, ਉਹਨਾਂ ਨੂੰ ਨਵੇਂ ਅ, ਮਕਾਨ ਦੇਣ ਵਾਸਤੇ ਉਹਨਾਂ ਨੂੰ ਚਾਹੀਦਾ ਹੈ ਆਵਦੇ ਆਵਦੇ ਸਰਪੰਚ ਨੂੰ, ਸਾਨੂੰ, ਬੀਡੀਓ ਨੂੰ, ਜੀਆਰਐਸ ਨੂੰ, ਆਵਦੇ ਸੈਕਟਰੀ ਨੂੰ ਕੰਟੈਕਟ ਕਰਨ, ਤਾਂ ਕਿ ਜਲਦੀ ਤੋਂ ਜਲਦੀ ਉਹਨਾਂ ਦੇ ਮਕਾਨ, ਉਹਨਾਂ ਨੂੰ ਨਵੇਂ ਮਕਾਨ ਪਾਉਣ ਵਾਸਤੇ ਉਹਨਾਂ ਦੀ ਗ੍ਰਾਂਟ ਜਾਰੀ ਕੀਤੀ ਜਾ ਸਕੇ। ਇਸ ਵਾਸਤੇ ਬੇਨਤੀ ਹੈ ਸਾਰੇ ਪਿੰਡਾਂ ਦੇ ਸਾਥੀਆਂ ਨੂੰ, ਜਿਹੜੇ ਪਿੰਡ ਜਿਹੜੇ ਜਿਨ੍ਹਾਂ ਦੇ ਮਕਾਨ ਭਾਰੀ ਬਾਰਿਸ਼ ਨਾਲ ਜਾਂ ਹੜ੍ਹਾਂ ਦੇ ਵਿੱਚ ਖਰਾਬ ਹੋ ਗਏ, ਡਿੱਗ ਪਏ ਜਾਂ ਜਿਨ੍ਹਾਂ ਦੀ ਛੱਤਾਂ ਢਹਿ ਗਈਆਂ, ਉਹਨਾਂ ਵਾਸਤੇ ਨਵੇਂ ਮਕਾਨਾਂ ਦੀ ਜਿਹੜੀ ਗ੍ਰਾਂਟ ਜਾਰੀ ਕਰਨੀ ਹੈ, ਉਹਨਾਂ ਨੂੰ ਬੇਨਤੀ ਹੈ ਵੀ ਆਵਦੇ ਬੀਡੀਓ ਆਫਿਸ, ਆਵਦੇ ਸੈਕਟਰੀ ਨੂੰ ਜਾਂ ਸਾਡੇ ਮੇਰੇ ਆਫਿਸ, ਕਿਸੇ ਨੂੰ ਵੀ ਕੰਟੈਕਟ ਕਰ ਸਕਦੇ ਜਾਂ ਸਰਪੰਚ ਸਾਹਿਬਾਨ ਨੂੰ ਤੁਸੀਂ ਕੰਟੈਕਟ ਕਰੋ, ਤਾਂ ਕਿ ਤੁਹਾਡੇ ਮਕਾਨਾਂ ਦੀ ਅਸੀਂ ਇੱਕ ਲਿਸਟ ਬਣਾ ਕੇ ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਗ੍ਰਾਂਟ ਪਵਾ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।